Happy New Year, happy New Year. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਘੈਂਟ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਪਾਂ ਕੱਲ ਦਾ ਵਲੌਗ, ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ ਸੀ, ਆਪਾਂ ਸਿਰ ਨੂੰ ਲਾਇਆ ਸੀ ਤੇਲ, ਪਰ ਆਪਾਂ ਧੋਤਾ ਨਹੀਂ ਹੈਗਾ ਸਿਰ। ਕਿਉਂ? ਮੈਂ ਕਿਹਾ ਚੰਗੀ ਤਰ੍ਹਾਂ ਵਿੱਚ ਰਚ ਜੇ ਵਾਲਾਂ ਦੇ ਤੇ ਵਾਲ ਮੇਰੇ ਲੰਬੇ ਹੋ ਜਾਣ। ਤੇ ਉਹਦੇ ਕਰਕੇ ਟੋਪੀ ਪਾਉਣ ਕਰਕੇ ਨਾ, ਆਹ ਦੇਖੋ, ਆ ਪੂਛਾਂ ਨਿਕਲ ਆਈਆਂ। ਤੁਸੀਂ ਵੀ ਸਤਿ ਸ਼੍ਰੀ ਅਕਾਲ ਬੁਲਾ ਦਿਆ ਕਰੋ, ਨਿਆਣੇ ਕਾਕੇ ਵਾਂਗੂ ਮੈਨੂੰ ਕਹਿਣਾ ਪੈਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਹੈਗਾ ਜੀ 1st of ਜਨਵਰੀ, ਯਾਨੀ ਕਿ ਨਵਾਂ ਸਾਲ 2024। 2024 ਦੀਆਂ ਸਾਰੇ ਮੇਰੇ ਵਿਊਅਰਸ ਨੂੰ, ਸਾਡੇ ਵਿਊਅਰਸ ਨੂੰ ਲੱਖ ਲੱਖ ਵਧਾਈਆਂ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਤੁਸੀਂ। ਨਵਾਂ ਸਾਲ ਤੁਹਾਡੇ ਲਈ ਚੜ੍ਹਦੀ ਕਲਾ ਲੈ ਕੇ ਆਵੇ। ਤੇ ਮੇਰੇ ਵੱਲੋਂ ਅਗੇਨ ਸਤਿ ਸ਼੍ਰੀ ਅਕਾਲ ਜੀ।
ਤੇ ਨਾਲ ਸਾਡੇ ਇਹ ਵੀ ਹੋਇਆ ਜੀ ਰੈਡੀ ਬਾਜ਼ਾਰ ਜਾਣ ਵਾਸਤੇ। ਅੱਜ ਅਵਤਾਰ ਨੂੰ ਛੁੱਟੀ ਸੀ। ਤੁਹਾਨੂੰ ਪਤਾ ਫਸਟ ਨੂੰ ਇਹਨਾਂ ਨੂੰ ਛੁੱਟੀ ਹੁੰਦੀ ਹੈ, ਇਹਨਾਂ ਦੀ ਲਾਸਟ 30, 31 ਨੂੰ ਕਲੋਜ਼ਿੰਗ ਹੁੰਦੀ ਹੈ। ਤੇ ਅੱਜ ਅਸੀਂ ਜਾਣਾ ਬਾਜ਼ਾਰ। ਸਾਡੇ ਨਿੱਕੇ ਮੋਟੇ ਨਾ ਨਿੱਕੇ ਮੋਟੇ ਕਾਫੀ ਕੰਮ ਕਰਨ ਵਾਲੇ ਨੇ, ਬਟਨ ਗਲਤ ਬੰਦ ਕੀਤੇ।
ਨਹੀਂ, ਸਹੀ ਤਾਂ ਨਹੀਂ।
ਨਾ, ਗਲਤ ਨੇ ਆ ਰਹੇ। ਇੱਥੇ ਐਂ ਕਰਨਾ ਸੀ, ਉਹਦਾ ਉੱਪਰਲਾ ਬਟਨ ਹੈ ਨਹੀਂ। ਤੇ ਜਿਹੜੇ ਸਾਡੇ ਕੰਮ ਮਾਰਕੀਟ ਦੇ ਨੇ ਉਹ ਅਸੀਂ ਕਰਕੇ ਆਉਣੇ ਨੇ, ਤੇ ਕੁਝ ਅਸੀਂ ਜਾਣਾ ਪਹਿਲਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕ ਕੇ ਫਿਰ ਬਾਕੀ ਕੰਮ ਕਰਾਂਗੇ। ਚਲੋ ਚੱਲੀਏ।
ਚਲੋ ਜੀ ਚੱਲੀਏ।
ਬਣੇ ਰਹੋ ਵਲੌਗ 'ਚ, ਤੇ ਜਿਹੜੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜੇ ਪੁਰਾਣੇ ਨੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੈਂ ਜੈਕਟ ਹੀ ਪਾ ਲਾਂ ਨਾ, ਸਕੂਟੀ ਤੇ ਠੰਡ ਲੱਗਣੀ ਹੈ। ਨਾ, ਅੱਜ ਕੋਟੀ ਮੈਂ ਬੜੀ ਪੁਰਾਣੀ ਪਾਈ ਕੱਢ ਕੇ।
ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਸੱਚੇ ਪਾਤਸ਼ਾਹ।
ਲੇਖਾ ਮੰਗੀਐ। ਸਾ ਸੇਵਾ ਔਖੀ ਹੋਈ, ਨਾਨਕ ਸੇਵਾ ਗੁਰੂ ਹਰਗੋਬਿੰਦ ਸਾਹਿਬ ਦਾਸਨ ਕੀ, ਫੇਰ ਲੇਖਾ ਮੰਗੇ ਨ ਕੋਈ। ਪੌੜੀ। ਨਾਨਕ ਵਿਚਾਰ ਸਾਚਾ ਚਾਰ ਵੇਦ ਕਹੰਦੇ, ਭਗਤ ਮੁਖੇ ਤੇ ਬੋਲ।
ਇੰਨਾ ਜ਼ੋਰ ਕੇ ਲਾਇਆ। ਤੇ ਦੇਖੋ ਗਾਇਜ਼, ਇੱਧਰ ਅਦਰਕ ਕੁੱਟਿਆ ਜਾ ਰਿਹਾ, ਚਾਹ ਬਣ ਰਹੀ ਹੈ ਤੇ ਸਾਡੇ ਘਰੇ ਆ ਰਹੇ ਨੇ ਗੈਸਟ, ਠੀਕ ਹੈ। ਤੇ ਲਓ ਜੀ, ਚਾਹ ਬਣ ਲੱਗੀ ਹੈ ਤੇ ਸਾਡੇ ਪਿੰਡ ਵਾਲੀ ਪਾਰਟੀ ਆ ਰਹੀ ਹੈ। ਸਾਡੇ ਰਿਸ਼ਤੇਦਾਰ ਤੇ ਰਿਸ਼ਤੇਦਾਰ ਚੜਿਆ ਪਿਆ। ਤੇ ਰਿਸ਼ਤੇਦਾਰਾਂ ਨੂੰ ਅਸੀਂ ਆਰਡਰ ਲਾਇਆ ਕਿ ਸਮੋਸੇ ਲੈ ਕੇ ਆਇਓ ਹੁੰਦੇ ਹੋਏ।
ਸਮੋਸੇ ਨਹੀਂ ਮਿਲ ਰਹੇ।
ਅਸੀਂ ਚਾਹ ਬਣਾ ਕੇ ਰੱਖਦੇ ਹਾਂ ਤੇ ਹਜੇ ਤੱਕ ਉਹਨਾਂ ਨੂੰ ਸਮੋਸੇ ਨਹੀਂ ਮਿਲੇ, ਫੋਨ ਆਇਆ ਸੀ। ਕਿੰਨਾ ਕੁ ਪਾਤਾ? ਇਲਾਚੀ ਵਿੱਚ ਹੀ ਕੁੱਟ ਲੈ, ਇਲਾਚੀ ਵਿੱਚ ਕੁੱਟ।
ਪਾਤੀ ਹੈ।
ਸੌਂਫ।
ਉਹ ਨਹੀਂ ਪਾਣੀ।
ਪਾਓ, ਪਾਓ ਪੁੱਤ।
ਫਤਿਹ, ਉਹ ਦੰਦ। ਹੈਲੋ ਪਰਨੀਤ।
ਆ ਫਤਿਹ ਦੀ ਸੌਕਸ ਹੈ ਇੱਕ ਅੱਧਾ ਦੇ ਲੈ ਕੇ।
ਕੜਾਈਆਂ।
ਮੇਰੀਆਂ ਲੱਤਾਂ ਟੁੱਟ ਗਈਆਂ ਬੜੀਆਂ ਪੌੜੀਆਂ ਚੜ੍ਹ ਚੜ੍ਹ ਕੇ।
ਹਾਂਜੀ, ਕੀ ਸੁੰਡ ਬਣਾਈ ਵਾ?
ਹੂੰ, ਸੁੰਡ ਬਣਾਏ।
ਹਾਏ ਨਾ, ਸੁੰਡ ਖਾਣ ਨੂੰ ਜੀ ਕਰਦਾ, ਹੁਣ ਕੀ ਕਰੀਏ?
ਹਾਂ।
ਸੁੰਡ ਕੀ ਖਾਈਏ?
ਅੱਛਾ, ਆਹ ਟੋਪੀ ਆਈ ਫਤਿਹ ਵਾਸਤੇ ਸਪੈਸ਼ਲ।
ਇਹਨੂੰ ਕਿਉਂ ਲੈ ਕੇ ਆਏ ਹੋ ਨਾਲ ਯਾਰ?
ਇਹ ਤਾਂ ਫਿਰ ਸਾਡੀ ਗੱਡੀ ਦਾ ਜਲੂਸ ਇਹੀ ਹੈ।
ਉਹ ਸਾਬੀ ਦੀਦੀ ਦਾ ਨਾਂ ਸਾਬੀ ਨਹੀਂ ਹੈਗਾ, ਸੱਬੀ।
ਸੱਬੀ ਏ।
ਉਹ ਕਹਿੰਦੇ ਮੈਨੂੰ ਇੰਡੀਆ 'ਚ ਜਾ ਕੇ ਸਾਰਿਆਂ ਨੇ ਸਾਬੀ ਸਾਬੀ ਕਹਿਣਾ, ਮੈਨੂੰ ਸੱਬੀ ਕਿਹਾ ਕਰੋ।
ਆਹੀ ਕਰੀਏ ਹੁਣ, ਸਾਡਾ ਨਾ ਹੀ ਮੂੰਹ ਚੜਿਆ ਸਾਬੀ, ਹੁਣ ਕੀ ਕਰੀਏ?
ਹਾਂ।
ਹਾਂ, ਗਗਨ ਮਾਸੀ ਉਧਰ ਤੁਰ ਗਈ ਵਾਸ਼ਰੂਮ ਚ।
ਗਗਨ ਮਾਸੀ, ਜਾਂ ਚਾਹ ਲਿਆ, ਬਣ ਗਈ।
ਸਤਿ ਸ਼੍ਰੀ ਅਕਾਲ ਚਾਚੂ।
ਸਤਿ ਸ਼੍ਰੀ ਅਕਾਲ।
ਛੇਤੀ ਲਿਆਓ ਚਾਹ ਪਾਣੀ।
ਐਡੀ ਕਿ ਨੇਰ ਆ ਗਿਆ
ਹੋਰ ਠੀਕ ਠਾਕ?
ਹਾਂਜੀ,
ਸੀ।
ਹਾਂਜੀ, ਵਧੀਆ।
ਜੋ ਐਡਾ ਤੁਸੀਂ ਇਹ ਬੜੀ ਲਵਾ ਲਓ, ਆਓ ਲਵਾ ਲਓ ਕਿਤੇ ਹੋਰ ਨਾ।
ਹਾਏ, ਕੋਟ ਮੇਰਾ ਪਾਇਆ, ਮਰ ਜਾਓ। ਹਾਂ, ਕਿਵੇਂ ਤੇਰਾ ਬੁਖਾਰ ਬੁਖੂਰ ਪੁੱਤ?
ਹਾਂ ਦਮੂ,
ਬੁਖਾਰ ਸੈੱਟ ਹੈ।
ਸੱਟ
ਬਸ ਉਹ ਨਹੀਂ ਹੁੰਦੀ ਜੀ, ਥਕਾਵਟ ਜਿਹੀ ਹੁੰਦੀ ਆ, ਉਹ ਹੋਈ ਪਈ ਹੈ।
ਹੂੰ ਓ ਮਾਈ ਗੋਡ, ਥਕਾਵਟ ਹੋਈ ਹੈ ਪਰਨੀਤ ਨੂੰ।
ਮੂੰਹ ਚ ਵੜ ਦੇ ਉਹਦੇ ਚ ਕੈਮਰਾ।
ਥਕਾਵਟ।
ਪਰਨੀਤ, ਮੂੰਹ ਤੇ ਦਿਖਾਓ, ਮੂੰਹ ਤੇ ਦਿਖਾਓ।
ਸੱਚ ਉਹ ਕਿਵੇਂ ਗਿਆ ਨੇ ਉਹਦਾ ਫੰਕਸ਼ਨ?
ਵਧੀਆ ਚੱਲ ਗਿਆ।
ਹਾਂ ਹਾਂ ਦਮੂ।
ਤੁਸੀਂ ਆਏ ਨੇ ਹੈ ਦੇਖਣ, ਬੜੀ ਚੰਗੀ ਗੱਲ ਹੈ ਤੁਹਾਡੀ।
ਇਹ ਉਦੋਂ ਥੱਕੇ ਆ ਸੀ, ਆ ਬਿਮਾਰ ਹੋਇਆ ਪਿਆ ਪਰਨੀਤ।
ਹੋਰ ਮੰਮਾ
ਫਤਿਹ ਫਤਿਹ।
ਬੰਦਾ ਜੇ ਬੰਦੇ ਨੂੰ ਪਿਆਰ ਹੋਵੇ ਆਪਣੀ ਭੈਣ ਨਾਲ, ਬੰਦਾ ਬਿਮਾਰ ਚ ਵੀ ਆ ਜਾਂਦਾ ਹੈ।
ਹਾਂ, ਦੱਸ ਪਰਨੀਤ।
ਮੈਨੂੰ ਨਹੀਂ ਸੀਗਾ ਫਿਰ।
ਬਸ ਠੀਕ ਹੈ।
ਹਾਂ, ਦਮੂ ਮੂੰਹ ਤੇ ਬੇਇੱਜ਼ਤੀ ਕਰਤੀ।
ਆ ਸਿੱਧਾ ਕੋਰਾ ਜਵਾਬ।
ਦਮੂ ਮੋਏ ਮੋਏ।
ਠੀਕ ਹੈ, ਤੂੰ ਹੁਣ ਕਰਾਈ ਵੀਡੀਓ ਐਡਿਟ ਮੇਰੇ ਤੋਂ।
ਠੀਕ।
ਤੂੰ ਹਮੇਸ਼ਾ ਹੀ ਮੂੰਹ ਚੱਕ ਕੇ ਸਾਡੇ ਘਰੇ ਤੁਰਿਆ ਰਹਿੰਦਾ, ਆਪਣੇ ਘਰੇ ਰਿਹਾ ਕਰੋ ਜਾ ਕੇ।
ਉਹਦੇ ਉਧਰ ਲੜਾਈ, ਉਹਦੀ ਤਾਂ ਇੰਨੀ ਬੇਇੱਜ਼ਤੀ ਹੁੰਦੀ ਜਿੰਨੀ ਕਹਿ ਦੋ ਫਤਿਹ ਦੀ। ਚਾਚੀ ਲੱਗ
ਤੂੰ ਆਪਣਾ ਰਿਹਾ ਕਰ ਦਾਦੀ ਕੋਲ।
ਹਾਂ, ਮੂੰਹ ਤੇ ਬੇਇੱਜ਼ਤੀ ਫਤਿਹ ਤੇਰੀ।
ਹਾਂ, ਕੀ ਹੋ ਗਿਆ?
ਫਤਿਹ, ਕੀ ਫਾਇਦਾ ਹੁੰਦਾ ਤੇਰੀ ਤਾਂ ਇੰਨੀ ਬੇਇੱਜ਼ਤੀ ਕਰਦੇ ਨੇ।
ਨਹੀਂ, ਇਹਨੂੰ ਵਿਚਾਰ ਨੂੰ ਮੰਗਿਆ ਤੰਗਿਆ ਕੋਟ ਪਾਇਆ ਪਰਨੀਤ ਦਾ।
ਇਹਨੂੰ ਕੋਟ ਦਵਾਏ ਨਹੀਂ ਇਸ ਵਾਰ ਅਸੀਂ ਗਰੀਬ ਨੂੰ। ਇਹ ਲੱਛਣ ਮਾੜੇ ਮੰਗਤੇ ਵਾਲੇ ਕਰਦਾ ਫਿਰ, ਹਨਾ ਫਤਿਹ?
ਹਾਏ, ਮੈਂ ਬੋਲੋ ਨਾ।
ਜ਼ਿਆਦਾ ਬੋਲੋ ਨਾ ਕਿ ਆਪ ਹੀ ਸਮੋਸੇ ਲੈ ਕੇ ਆਏ, ਆਪ ਹੀ ਖਾਣ ਦੇਣਾ, ਸਿਰਫ ਪਾ ਕੇ ਦੇਣੇ ਇਹਨਾਂ ਨੇ, ਬਾਕੀ ਸਾਡਾ ਸਾਰਾ ਸਮਾਨ
ਆਪ ਹੀ ਬਹਿ ਗਏ ਚਾਚੀ ਕੇ ਸੋਫੇ ਤੇ। ਹਾਂ,
ਸਾਡੀ ਇੱਕ
ਆਪਣਾ ਹੈ, ਸਮਾਨ ਸਾਡਾ ਆਪਣਾ ਹੈ।
ਏਦਾਂ ਦੇ ਰਿਸ਼ਤੇਦਾਰ ਏਦਾਂ ਹੀ ਕਰਿਆ ਕਰੋ ਯਾਰ, ਜੇ ਕਿਤੇ ਜਾਂਦੇ
ਭਾਂਡੇ ਵੀ ਤਾਂ ਹੀ ਮਾਂਜਣੇ ਨੇ।
ਉਹ ਕਿੱਡੀ ਗੱਲ ਹੈ, ਭਾਂਡਿਆਂ ਨੂੰ ਨਾਲ ਪਾ ਦੋ ਗੱਡੀ 'ਚ ਹੀ, ਘਰੇ ਜਾ ਕੇ ਮਾਂਜ ਲਾਂਗੇ।
ਅਗਲੇ ਨੂੰ ਖੇਚਲ ਨਾ ਪਾਇਆ ਕਰੋ।
ਨਹੀਂ, ਜ਼ਰੂਰੀ ਨਹੀਂ ਹੁੰਦਾ ਕਿ ਜਿਹਦੇ ਘਰੇ ਚੱਲੇ ਤਾਂ ਉਹਨੇ ਹੀ ਖਰਚਾ ਕਰਨਾ, ਆਪਣਾ ਵੀ ਘਰੋਂ ਲੈ ਜਾਂਦੇ ਬੰਦਾ, ਫਿਰ ਕਿੱਡੀ ਗੱਲ ਹੈ।
ਹਾਂ,
ਐ ਹੈ।
ਆਲੂ ਪਏ ਨੇ ਪਿੱਛੇ, ਆਲੂ
ਆਲੂ ਕੱਢ ਲਾਂਗੇ ਜਾਣ ਲੱਗਿਆ, ਗੱਲ ਆ ਕੋਈ?
ਆਹ ਆਲੂ ਲੈਂਦੇ ਇਹਨਾਂ ਨੂੰ ਨਾਲ ਹੀ 5 ਕਿਲੋ ਆਲੂ ਵੀ ਲੈ ਕੇ ਆਏ, ਫਰੂਟ ਵੀ ਲੈ ਕੇ ਆਏ, ਓਨਲੀ 5 ਕਿਲੋ ਆਲੂ ਲੈ ਕੇ ਆਏ, 6 ਕਿਲੋ।
6 ਕਿਲੋ।
ਹੋ ਮਾਈ ਗॉड।
ਕਿੰਨੇ ਦੇ ਮਿਲ ਗਏ? ਮੈਨੂੰ ਲੱਗਦਾ 50-100 ਦੇ ਮਿਲ ਗਏ ਹੋਣੇ।
ਹਾਂ, 100 ਕਿਉਂ ਮਿਲ ਗਿਆ?
50 ਦੇ ਕਿ 30 ਰੁਪਈਆ ਦੇ ਹੈ?
ਹਾਂ
150 ਦੇ ਮਿਲੇ ਨੇ।
30 ਰੁਪਈਆ ਦੇ। ਹਾਂ, 150 ਦੇ ਨਾਲ।
ਆ, ਤੇਰੇ ਮੂੰਹ ਤੋਂ ਪਤਾ ਲੱਗ ਗਿਆ ਤੂੰ ਝੂਠ ਬੋਲਣ
50 ਰੁਪਏ ਕੱਢਣੇ ਮੈਨੂੰ ਨਾਲ।
ਆਹੋ, ਸਾਡਾ ਕੰਮ ਬਿਜ਼ਨਸ ਨਾ ਦੂਜਾ, 50 ਰੁਪਏ ਕੱਢਦੇ ਨਹੀਂ।
ਡਿਆ। ਗਗਨ ਫੀਤੀ ਫੀਤੀ ਕਰਦਾ ਸਮੋਸਾ।
ਆ ਪਿੱਤੀ ਪਿੱਤੀ ਕਰਕੇ ਤਰੀ ਨਾ ਪਾਈ, ਛੋਲੇ ਛੋਲੇ ਪਾਈ ਬਸ।
ਤਰੀ ਹੈ ਹੀ ਨਹੀਂ, ਗ੍ਰੇਵੀ ਬਹੁਤ ਹੈ ਛੋਲਿਆਂ ਦੀ।
ਆ ਕਿਤੇ ਮਿਰਚਾਂ ਨਾ ਨਾ ਹੋਣ, ਮੈਂ ਕਿਹਾ ਫਿਰ ਝੱਕ
ਦੇਖ ਤਾਂ ਸਹੀ, ਪਹਿਲਾਂ
ਆ ਕੀ ਦਾ
ਜਾਣੀ ਆ।
ਖਾ ਕੇ ਦੇਖ ਲੈ, ਫੇਰ ਪਾਉਂਗੀ।
ਬਸ ਪੁੱਤ, ਬਾਹਰੋਂ ਆਇਆ।
ਇਹ ਵੀ ਆਇਆ
ਕੱਢ ਲੈ ਸਿਮੂ।
ਨਹੀਂ ਪਾ ਦੇ, ਲਿਆਂਦੇ ਅਸੀਂ ਤੇ ਹੁਣ ਭਾਵੇਂ ਮਿਰਚਾਂ ਹੁਣ ਖਾ ਕੇ ਜਾਣੇ।
ਕਾਰਡ ਇਹ ਚ ਪਾ ਕੇ ਰੱਖਿਆ ਕਰਤਾ ਆਪਣੇ।
ਕਾਰਡ ਇੱਕ ਪਾਇਆ ਸੀ, ਉਹ ਚੋਂ ਕੱਢ ਛੱਡੇ ਮੇਰੇ, ਮੈਂ ਬੁਟੀਕ ਵਾਲੇ ਪਾਏ, ਹੋਰ ਮੇਰੇ ਕਾਰਡ ਕਿਹੜੇ ਨੇ?
ਇਹ ਕਾਰਡ ਨਹੀਂ, ਦੂਜੇ ਕਾਰਡ।
ਨਾ ਮੇਰਾ ਕ੍ਰੈਡਿਟ ਕਾਰਡ ਹੈ, ਨਾ ਮੇਰਾ ਏਟੀਐਮ ਕਾਰਡ,
ਲੈ ਉਹਦਾ
ਤੈਨੂੰ
ਮੈਨੂੰ ਦਿੱਤਾ,
ਦਲਾਸੋਂ
ਸਵਾਹ ਪਤਾ ਲੱਗ, ਤੈਨੂੰ ਤਾਂ ਕੋਈ ਖੜਾ ਖੜਾ ਪਾਗਲ ਬਣਾ ਜੇ।
ਸਾਰੇ ਕਾਰਡ ਤੁਸੀਂ ਰੱਖੇ ਬੈਠੇ ਹੋ।
ਉਹ ਭਾਜੀ ਵੇਲਾ, ਅਗਲਾ ਭਾਜੀ ਉੱਥੇ ਵੇਲਾ ਕਿੱਡਾ ਫੋਨ ਵੇਖਣ ਡਿਆ ਸੀ ਤੇਰੇ ਸਿਰ ਤੇ।
ਆਹੋ, ਮੇਰੇ ਸਿਰ ਤੇ ਵੇਖਣ ਦਾ ਵਿਚਾਰਾ ਇੰਨਾ ਚਿਰ ਇਹਨਾਂ ਨੇ ਆ ਮੂਲੀਆਂ ਪਾ ਦੋ, ਲੁਕਾ ਕੇ ਰੱਖ ਲਈ ਤੁਸੀਂ।
ਉਹ
ਆਹੋ, ਤੁਸੀਂ ਆਪਣੇ ਲਈ ਲੈ ਕੇ ਆਏ ਆ।
ਲੈ ਫੜ, ਮੂਲੀਆਂ ਨਹੀਂ, ਪੱਤਾ ਗੋਭੀ ਏ।
ਇਹ ਵੀ ਉੱਥੋਂ ਹੀ ਆਇਆ,
ਚੱਲ ਤੂੰ ਜੋ ਵੀ ਹੈਗਾ ਪਾ।
ਇਹ ਕਿਹੜਾ ਨਵਾਂ ਸਮੋਸਿਆਂ ਵਾਲਾ ਜਿਹੜਾ ਮੂਲੀਆਂ ਤੇ ਆਹ ਪੱਤਾ ਗੋਭੀ ਦੇ ਨਾਲ?
ਇਹ ਲੱਡੇ ਪਿੰਡ ਤੋਂ ਸਮੋਸੇ ਆਏ
ਐਡੀ ਦੂਰ ਗਏ ਸੀ।
ਨਾ। ਹੋਰ ਪਾ ਦੇ ਮਾਸਾ,
ਨੀ
ਆਏ
ਤੂੰ ਤਾਂ ਰੂਹ
ਕਾਹਨੂੰ ਲੱਡਾ
ਹਾਏ,
ਨੂੰ ਕਾਹਤੋਂ ਕੱਢਦੀ?
ਸੀਟ ਖਰੇ ਕਿਹਦੇ ਵਾਸਤੇ ਰੱਖਣਾ ਉਹਨੂੰ?
ਨਹੀਂ ਮੈਂ ਆਪੇ ਹੀ ਪਾ ਲਓ।
ਅਜੇ ਲਿਆਂਦੇ ਆਈ ਤੇ ਹੀ ਫਿਰ ਚੱਜ ਨਾਲ ਖੁੱਲਾ ਪਾਓ ਸਾਨੂੰ ਸਮਾਨ।
ਇਹ ਆ ਚਾਚੂ ਨੂੰ ਦੇ।
ਨਾਲੇ ਕਹ ਡੋਮੀਨੋਜ਼ ਕੈਂਸਲ ਕੀਤਾ ਇਹਦੇ ਵਿੱਚ।
ਉਹੀ ਤਾਂ ਕਾਲੇ ਦੇ ਪਿੱਛੇ ਡੋਮੀਨੋ ਦੀ ਲੱਤ ਮਾਰਤੀ ਅੱਜ।
ਨਹੀਂ ਨਹੀਂ, ਖਾ ਜਾਓ ਜਦ ਤੁਹਾਡਾ ਕੀ ਪਤਾ ਜਾਂਦੇ ਜਾਂਦੇ ਖਾ ਜਾਓ।
ਨਹੀਂ ਨਹੀਂ, ਹੁਣ ਅਸੀਂ ਦਾਲ ਦਾ ਪਤੀਲਾ ਧਰਿਆ ਹੋਇਆ ਘਰੇ।
ਨਹੀਂ ਨਹੀਂ, ਹੁਣ ਉਧਰ ਥੋੜੀ ਜਾਣਾ।
ਨਹੀਂ ਭਾਈ।
ਛੋਲੇ ਪਹਿਲਾਂ ਪਾਪਾ ਨੂੰ ਫੜਾ, ਮੈਂ ਤੈਨੂੰ ਛੋਲੇ ਪਾਣੀ ਆ।
ਹੂੰ।
ਹਾਏ,
ਆ ਦੇ ਚਾਚੂ।
ਸਬਜ਼ੀ ਦਾ ਰੰਗ ਨਹੀਂ ਚੰਗਾ ਬਣਾਇਆ ਮੰਮੀ ਦਾ।
ਲੈ ਪੁੱਤਰੀ, ਬੜੇ ਨੇ।
ਤੁਸੀਂ ਜਾ ਰਹੇ ਹੋ, ਤੁਸੀਂ ਸਾਨੂੰ ਛੱਡ ਕੇ ਨਾ ਜਾਓ।
ਮੈਂ ਥੋੜਾ ਜਾ ਰਿਹਾ।
ਜਾ ਰਹੇ ਹੈ ਤੂੰ, ਜਾ ਰਹੇ ਹੈ ਬੇਟੇ, ਝੂਠ ਕਮ ਬੋਲਾ ਕਰੋ।
ਆਲੂ ਕੱਢ ਲਿਓ ਗੱਡੀ 'ਚ ਆਪਣੇ। ਨਹੀਂ, ਮੈਂ ਆਲੂ ਵੀ ਲੈਣੇ ਲੈ ਲਿਆ ਤੂੰ?
ਜਾਦੂ ਲੱਗ ਰਿਹਾ ਨਹੀਂ ਪਿੱਛੋਂ।
ਸਾਰਾ ਸਮਾਨ ਲੈ ਲਿਆ ਜੇ?
ਆਹਾ।
ਬਾਲਾ ਮੜ ਜੀ ਸਿਰ ਤੇ ਹੱਥ ਧੋਏ ਨੇ। ਉਹ ਅਮਰੂਦ ਖਾਦੇ 4 ਦਿਨ ਮਾਰ ਦਿਓ।
ਹਾਏ, ਠੰਡਾ ਪਾਣੀ, ਓ ਹੋ ਹੋ ਹੋ।
ਚਲੋ ਵੀ ਚਲੋ, ਲੇਟ ਹੋ ਗਏ ਪੁੱਤਰੀ।
ਕੀ ਪਤਾ ਓਹੋ ਕਿੱਥੋਂ ਧੋ ਰਿਹਾ ਹੈ।
ਬਸ ਇਹ ਤੋਂ ਬਾਅਦ ਅਸੀਂ ਪਿੰਡ ਹੀ ਆਉਣਾ ਥੋੜੇ ਦਿਨਾਂ ਤੱਕ ਹੁਣ ਪੱਕਾ।
ਤੁਸੀਂ ਜਾ ਰਹੇ ਹੋ ਤੇ ਓਏ।
ਹਾਂ।
ਯਾਰ ਬੰਦਾ ਜਮਾਂ ਨਹੀਂ ਕੰਮ ਕਰਦਾ।
ਪਹਿਲੇ ਚਿਮਨੀ ਲਵਾ ਲੈ ਤੁਹਾਡੇ ਆਉਣ ਤੋਂ ਪਹਿਲਾਂ।
ਚਿਮੜੀ ਲਵਾ ਕੇ ਚਿਮੜੀ ਨੂੰ ਚੱਟਣਾ।
ਪਰਮਾਨੈਂਟ ਹੀ ਆਉਣਾ ਤੂੰ
ਲਾਈਟ ਲਾ ਲਿਆ ਕਰ ਇਹਦੀ।
ਹੋਰ ਕਾਹਦੇ ਵਾਸਤੇ ਭੇਜਣ ਦੀ? ਹੋਰ ਕਾਹਦੇ ਵਾਸਤੇ ਭੇਜਣ ਦੇ ਆ?
ਉਹ ਰੱਖ ਦੇ ਨਾ, ਉਹਨੂੰ ਉੱਤੇ ਰੱਖ ਆ।
ਨਹੀਂ, ਸਭ ਦੇ ਕੰਮ ਤਾਂ ਕਰਨੇ ਪੈਂਦੇ।
ਦਵਾਈ ਦਵਾਓ ਮੁੰਡਿਆਂ ਨੂੰ, ਬਿਮਾਰ ਜੇ ਹੋ ਜਾਣੇ ਨੇ।
ਦਵਾਈ ਨਹੀਂ, ਨਾਰੀਅਲ ਪਾਣੀ ਕਿਤੇ ਘਰੇ ਕੀਵੀਆਂ ਫਰੂਟ ਚੱਲਣ ਦਾ, ਕੀ ਕਰੀਏ?
ਬਥੇਰਾ ਕੁਝ ਦਵਾਈਆਂ ਭੈਣੇ, ਉਹਨਾਂ ਨੂੰ ਲੱਗ ਜਾਣੀਆਂ ਨੇ। ਤੂੰ ਨਾਲ ਆ ਤੂੰ।
ਰੁਕ ਜਾ ਤੂੰ, ਮੇਰੀ ਫਰੈਂਡ ਆ।
ਹਾਏ ਹਾਏ ਫਤਿਹ ਪਰਨੀਤ, ਫੇਰ ਗੱਡੀ 'ਚ ਇਹਨਾਂ ਦੀ ਸਮੈਲ ਬੜੀ ਆਉਂਦੀ।
ਆਲੂ ਲੈ ਲਓ ਆਲੂ।
ਆਲੂ ਕੱਢ ਲਓ।
ਮਾਸੀ ਵਾਸਤੇ ਜਹਾਜ਼ ਬੁੱਕ ਕਰਾ ਦਿੰਦੇ ਆ।
ਪਤਾ ਨਹੀਂ ਕਿੰਨੇ ਲਵਾਇਆ।
ਆਹ ਭਾਜੀ ਨੇ ਲਵਾਇਆ ਤੇ
ਬੜਾ 4000 ਦਾ ਉਹਨੇ ਡੰਡਾ ਪਵਾਇਆ।
ਵਿੰਗਾ ਲਵਾਤਾ।
ਹੋਰ ਅਵਤਾਰ ਨੇ ਮੈਨੂੰ ਦੱਸਿਆ, ਕਹਿੰਦਾ 4000 ਦਾ। ਮੈਂ ਕਿਹਾ
ਲਵਾਇਆ ਕਿੱਥੇ? ਕਿਹੜਾ ਆ ਡੰਡਾ?
ਆਹੀ ਕਹਿਣ
ਡੰਡਾ ਥੋੜੀ ਹੈ ਇਹ।
ਡੰਡਾ ਨਹੀਂ, ਡੰਡਾ ਨਹੀਂ ਹੈਗਾ ਇਹ।
ਜਾਨ ਨਿਕਲਦੀ ਪਰਮਜੀਤ ਦੇ ਸੂਟ ਦੇ ਦੇ, ਨਹੀਂ ਉਹਦੇ ਪਰਮਜੀਤ ਦੇ ਸੂਟ ਦੇ ਦੇ।
ਨਹੀਂ, ਅਮਨ ਅਮਨ ਉਹ ਹਾਂ ਵਿਚਾਰੇ
ਹੋਰ ਸਿਮੂ ਨੇ ਉੱਥੇ ਜਾਣਾ ਹੈ ਐਮਸੋਡੈਮ।
ਐਮ ਸੈਮ ਸੋ ਕੇ। ਚੱਲ ਫਿਰ ਜਾ।
ਉਹ ਤਾਂ ਰਾਤ ਸੁੱਟ ਦੂੰਗੀ ਨੀਚੇ। ਮੈਂ ਤਾਂ ਮੈਨੂੰ ਸੱਟਣ ਫਟਾਫਟ।
ਬਾਏ ਬਾਏ ਫਤਿਹ।
ਉੱਤੇ ਉੱਤੇ ਰੱਖਦਾ ਉੱਤੇ।
ਅਮਰੂਦ ਦੇ ਖਾਦੇ ਜਾ ਰਹੇ, ਉਹ ਨਿੱਕੇ ਨਿੱਕੇ ਚੂਹਿਆਂ ਵਰਗੇ ਦੰਦ ਨੇ।
ਬਾਏ।
ਗੱਡੀ ਖੋਲੀ, ਬੱਚੇ ਬੈਠੇ ਨੇ।
ਚੱਲ
ਬਾਏ।
ਫਤਿਹ।
ਬਾਏ ਬਾਏ।
ਬੂਈ।
ਹਾਂ।
ਕਿਸੀ।
ਬਾਏ।
ਆਲੂ ਮੰਗਵਾ ਪੰਜ, ਮੈਂ ਮੰਗਾਇਆ 2 ਕਿਲੋ ਨਾ, ਮੈਨੂੰ ਨਾਲ 5 ਕਿਲੋ ਲੈਂਦੇ ਹਨਾ।
ਧਿਆਨ ਨਾਲ ਨੀਚੋਂ ਫੜ ਲਓ, ਥੱਲੇ ਖਿੱਲਰ ਜਾਣ।
ਨਹੀਂ ਟੁੱਟਦਾ।
ਵਗ ਜਾਂਦਾ ਚੂੜੇ।
ਆਲੂ ਆਲੂ ਹੋ ਜਾਣ। ਲੈ ਮੈਂ ਵੀਡੀਓ ਐਡਿਟ ਕਰਕੇ ਪਾਣੀ ਮੈਂ।
ਯਾਰ ਮੈਂ ਤੁਹਾਨੂੰ ਓਵਰਟੇਕ ਕਰਨ ਦੀ ਸੋਚ ਰਹੀ ਸੀ।
ਦਮਨ ਐਵੇਂ ਹੱਸਣ ਹੈ।
ਮੈਂ ਤੁਹਾਨੂੰ ਓਵਰਟੇਕ ਕਰਨ ਦੀ ਸੋਚ ਰਹੀ ਸੀ, ਪਿੱਛੋਂ ਦੀ ਵੀਡੀਓ ਬਣਾ
ਓਵਰਟੇਕ ਨੂੰ ਦੱਸ ਕੀ ਗੱਡੀ ਜਾ ਰਹੀ ਹੈ। ਲੈ ਪੁੱਤ, ਬਣਾਓ ਸਾਬੂਦਾਨਾ।
ਪੜ੍ਹ ਲੈ ਕਹਿ ਦੇ ਚਿਹਰੇ
ਬਣਾਉਂਦੇ ਆ।
ਸਿਮੂ ਉੱਪਰ ਨਾ ਰੱਖ ਲਈ, ਇਹਨੂੰ ਕੁੱਕਰ 'ਚ ਹੀ ਰੱਖ ਲਈ, ਉਹ ਤਾਂ ਸੜ ਗਿਆ ਵਿਚਾਰਾ।
ਦਾ।
ਕੀ?
ਸਾਡੀ ਨਾ ਕੈਟਲ ਖਰਾਬ ਹੋ ਗਈ।
ਇਹ ਕੰਮ ਦਮੂ ਦੇ ਨੇ।
ਉਹ ਟੀਵੀ ਬੰਦ ਕਰ।
ਨਾ ਕੀਰਤਨ ਲਾ ਦੇ, ਕੀਰਤਨ। ਉਹ ਐਡ ਆ ਗਈ ਹੈ।
ਮੂਵੀ ਲਾ ਕੇ ਗਿਆ ਸੀ ਫਤਿਹ।
ਅੱਛਾ।
ਉਹੀ ਚੱਲ ਰਹੀ ਹੈ ਹੁਣ, ਆਹ ਦੇਖੋ।
ਲੈ ਦੱਸ।
ਭੂਤੀਆ ਭੂਤੀਆ ਕਿਹੜੀ ਮੂਵੀ ਹੈ ਇਹ?
ਬੂਤੀਆ।
ਭੂਤੀਆ।
If you know you know guys.
Bhootnath. Bhootnath.
Bhootnath, ਹਾਂ।
ਕਿੰਨੀ ਵਾਰੀ ਦੇਖ ਲਈ ਯਾਰ ਇਹ ਤਾਂ।
ਜੀ ਇੱਧਰ ਦਮਨ ਦੀ ਡਿਊਟੀ ਲੱਗੀ ਚਾਹ ਸਮੋਸਿਆਂ ਵਾਲੇ ਭਾਂਡੇ ਸਾਫ਼ ਕਰਨ ਦੀ, ਤੇ ਦਮਨ ਕਹਿ ਰਿਹਾ ਮੈਂ ਨਹੀਂ ਮਾਂਜਣੇ। ਥੋੜਾ ਜਿਹਾ ਨਾ
ਮੈਂ ਕਦੋਂ ਕਿਹਾ ਮੈਂ ਨਹੀਂ ਮੰਜਦੇ?
ਥੋੜਾ ਚਿਰ ਪਾਣੀ ਚੱਲਣ ਤੋਂ ਨਿੱਘਾ ਆ ਜਾਏਗਾ, ਠੀਕ ਹੈ। ਇੱਧਰ ਫੋਟੋ ਸ਼ੂਟ ਚੱਲ ਰਿਹਾ। ਲੋ ਜੀ, ਇੱਧਰ ਆਪਾਂ ਗਾਜਰਾਂ ਨੂੰ ਛਿੱਲ ਲਿਆ ਤੇ ਕੱਦੂਕਸ਼ ਕਰਨ ਲੱਗੇ। ਅੱਜ ਬਣਾਵਾਂਗੇ ਆਪਾਂ ਗਾਜਰਾਂ ਦੀ ਖੀਰ। ਗਾਜਰਾਂ ਦੀ ਥੋੜੇ ਜਿਹੇ ਚੌਲ ਪਾ ਕੇ, ਕੱਲੀ ਗਾਜਰਾਂ ਦੀ ਨਹੀਂ, ਥੋੜੇ ਚੌਲ ਪਾਵਾਂਗੇ।
ਕੱਲ ਗਾਜਰ ਦੇ ਪਰੌਂਠੇ ਬਣਾਓਗੇ?
ਬਣਾਵਾਂਗੀ ਗਾਜਰ ਦੇ ਪਰੌਂਠੇ। ਤੈਨੂੰ ਕੀ ਲੱਗਦਾ ਮੈਂ ਗਾਜਰ ਦੇ ਪਰੌਂਠੇ ਬਣਾ ਲੈਣੇ?
ਹੂੰ।
ਇਹ ਮੈਂ ਬਣਾਉਣ ਲੱਗੀ ਆ ਗਜਰੇਲਾ, ਜਿਹਨੂੰ ਕਹਿੰਦੇ ਨੇ ਗਾਜਰਾਂ ਦੀ ਖੀਰ।
ਓ।
ਨਵਾਂ ਸਾਲ ਹੈ ਨਾ, ਤਾਂ ਕਰਕੇ।
ਠੀਕ ਠੀਕ।
ਪਰੌਂਠੇ ਖਾਣੇ, ਪਰੌਂਠੇ ਬਣਾ ਦੇਣੀ ਆ, ਗੱਲ ਆ ਕੋਈ?
ਪਰੌਂਠੇ ਵੀ ਬਣਾ ਦਿਓ।
ਹੈਂ?
ਪਰੌਂਠੇ ਵੀ ਬਣਾ ਦਿਓ।
ਪਹਿਲਾਂ ਆਪਾਂ ਮੂੰਹ ਮਿੱਠਾ ਕਰਾਂਗੇ ਨਾ, ਨਵਾਂ ਸਾਲ ਹੈ।
ਹੂੰ।
ਹਨਾ। ਗਾਜਰਾਂ ਥੋੜੀਆਂ ਜਿਹੀਆਂ ਪਈਆਂ ਹਨ, ਮੈਨੂੰ ਅਚਾਨਕ ਹੀ ਚੇਤਾ ਆ ਗਿਆ। ਮੈਂ ਕਿਹਾ ਚੱਲ ਆਪਾਂ ਮਠਿਆਈ ਜ਼ਰੂਰ ਲਿਆਉਣੀ, ਆਪਾਂ ਆਹ ਬਣਾ ਲੈਂਦੇ ਹਾਂ, ਖੀਰ ਬਣਾ ਲੈਂਦੇ ਹਾਂ। ਥੋੜੇ ਜਿਹੇ ਚੌਲ ਪਾ ਕੇ, ਥੋੜੇ ਜਿਹੇ ਗਾਜਰਾਂ ਪਾ ਕੇ।
ਦੀਦੀ ਇੱਥੇ ਛਿਲ ਰਹੇ ਨੇ ਆਲੂ। ਹਾਈ ਦੀਦੀ।
ਹਾਏ।
ਕੀ ਬਣਾ ਰਹੇ ਹੋ?
ਉਹ ਕੀ ਕਹਿੰਦੇ ਨੇ, ਸਾਬੂਦਾਨਾ।
ਓਕੇ, ਰੈਸਿਪੀ ਬਤਾ ਦਿਓ।
ਇਧਰ ਪਿਆਜ਼ ਵਧੀਆ ਹਨ, ਅੱਜ ਘੱਟ ਨੇ।
ਚਲ ਬਹੁਤ ਨੇ, ਬਸ ਨਹੀਂ।
ਲੈ ਖਾ ਥੋੜੀ ਵੱਢਣਾ। ਲੋ ਕੱਟੋ ਫਿਰ। ਜੀ ਇੱਧਰ ਬਣ ਲੱਗੀ ਗਾਜਰਾਂ ਦੀ ਖੀਰ ਤੇ ਇੱਧਰ ਸਿਮਰਨ ਬਣਾ ਰਹੀ ਏ ਸਾਬੂਦਾਨਾ।
ਇਹ ਸਾਬੂਦਾਨੇ ਤੇ ਗਾਣਾ ਵੀ ਐਸੇ ਨਾ, ਸਾਬੂਦਾਨਾ, ਪਤਾ ਨਹੀਂ ਕੀ ਸੀਗਾ।
ਲੈ, ਇਹਨੇ ਕਿਹੜਾ ਸੁਣਿਆ ਸਿਮਰਨ ਗਾਣਾ ਹੈ?
ਬਸ ਕੋਲੋਂ ਹੀ।
ਆਪਣੇ ਕੋਲੇ ਬਣਾਈ ਜਾਂਦੀ ਏ।
ਮੈਂ ਨਹੀਂ ਬੋਲਦੀ ਯਾਰ ਕੁਛ, ਤੁਸੀਂ ਤਾਂ ਮੇਰੇ ਤੇ ਹੱਸਦੇ ਹੋ, ਹੱਸਦੇ ਵੀ ਨਹੀਂ ਹੈਗੇ, ਬੇਇੱਜ਼ਤੀ ਕਰਦੇ ਹੋ ਸਗੋਂ।
ਕਿਹੜਾ ਗਾਣਾ ਮੈਨੂੰ ਦੱਸ ਤਾਂ ਸਹੀ, ਪਤਾ ਤਾਂ ਲੱਗੇ।
ਬਸ ਮੈਂ ਨਹੀਂ ਬੋਲਦੀ ਹੁਣ।
अरे भाई, मेरे को पता तो चले क्या गाना है, बोलो तो सही आप।
ਇੱਕ ਸੀਗਾ ਸਾਬੂ ਸਾਬੂ ਕਰਕੇ।
ਲੈ।
ਕਿਤੇ ਤਾਂ ਟਿਕ ਜਾਓ।
ਸਿਮੂ, ਮੈਨੂੰ ਕੜਾਈ ਚਾਹੀਦੀ ਸੀ ਆਹ।
ਕੀ ਕਰਨਾ ਸੀਗਾ?
गाजरों को भूनना था मैंने देसी घी में। ਕਮੀ ਨਹੀਂ ਹੈਗੀ, ਉਹ ਲੈ ਭਾਂਡੇ ਉਹ ਤੇਲ ਪਾਣਾ ਸੀ, ਸੜਿਆ ਹੋਇਆ ਕੱਚ ਪਿਆ ਸੀ, ਕਿਹੜਾ ਤੇਲ ਪਾ ਲਿਆ?
ਮੈਨੂੰ ਪਤਾ ਨਹੀਂ ਲੱਗਿਆ।
ਦੇਸੀ ਘਿਓ। ਥੋੜਾ ਜਿਹਾ ਅਦਰਕ ਵੀ ਪਾ ਲਈਏ ਖੀਰ ਚ, ਗਾਜਰਾਂ ਦੀ ਚ।
ਮਿਰਚ ਪਾ ਲਓ।
ਥੋੜਾ ਜਿਹਾ ਅਦਰਕ ਆ, ਥੋੜੀ ਜਿਹੀ ਮੂਲੀਆਂ ਪਾ ਲੈਣੇ। ਗਾਜਰਾਂ ਘੱਟ ਨੇ, ਥੋੜੀਆਂ ਮੂਲੀਆਂ ਪਾ ਲੈਣੇ ਆਪਾਂ।
ਜੀ ਆਪਣੀਆਂ ਗਾਜਰਾਂ ਚੰਗੀ ਤਰ੍ਹਾਂ ਛੋਲ ਲਈਆਂ ਨੇ। ਗਜਰੇਲਾ ਬਣਾਵਾਂਗੇ ਪਿੰਡ ਜਾ ਕੇ। ਇਹ ਸਿਰਫ ਅਸੀਂ ਨਵੇਂ ਸਾਲ ਕਰਕੇ ਮੂੰਹ ਮਿੱਠਾ ਕਰ ਰਹੇ ਹਾਂ, ਹੋਰ ਕੁਝ ਨਹੀਂ ਹੈਗਾ। ਕਿ ਬਾਹਰੋਂ ਜ਼ਰੂਰ ਮਠਿਆਈ ਲਿਆਉਣੀ ਹੈ, ਹਨਾ ਦਮਨ? ਗੱਲ ਸਹੀ ਕਹੀ ਕਿ ਝੂਠ ਕਹੀ ਮੈਂ?
ਹੂੰ, ਸਹੀ ਗੱਲ ਹੈ। ਸਹੀ ਕਹੀ ਹੈ।
ਮੰਮਾ ਕਦੇ ਗੱਲ ਗਲਤ ਨਹੀਂ ਕਹਿੰਦੀ।
ਹੂੰ, ਸਹੀ ਗੱਲ ਹੈ।
ਮੈਨੂੰ ਲੂਣ ਦਾ ਨਹੀਂ ਦਿਓ।
ਕੀ ਦਈਏ?
ਤੂੰ ਵੀ ਹੌਲੀ ਕੜਛੀ ਮਾਰ।
ਲੂਣ ਦਾ ਨਹੀਂ ਦਿਓ।
ਇਹ ਹੁੰਦਾ ਨਹੀਂ ਚਾਹੀਦੀ ਦੀ ਨੂੰ।
ਤੇ ਮੈਨੂੰ ਗੁੱਸਾ ਆ ਜਾਊਗਾ ਯਾਰ।
ਆ ਫੜ, ਨਿੰਬੂ ਨੂੰਬੂ ਪਾ ਲਈ, ਘੈਂਟ ਬਣਾਈ।
ਘੈਂਟ ਬੰਦਾ ਬਣਾ ਰਿਹਾ, ਘੈਂਟ ਹੀ ਬਣਾਊਗਾ।
ਓਏ ਬੰਦੇ ਨੂੰ ਟੋਪੀ ਦੇ ਪਾਈ ਜਿਵੇਂ ਕਿਤੇ ਮਰੀਜ਼ ਹੁੰਦਾ।
ਵਧੀਆ ਯਾਰ, ਸਰਦੀਆਂ ਚ ਨਹੀਂ ਹੁੰਦਾ।
ਮੈਨੂੰ ਐ ਲੱਗਦਾ, ਮੈਂ ਨਾ ਕਾਫੀ ਕੁੜੀਆਂ ਦੇਖੀਆਂ, ਅੱਜ ਇੱਥੋਂ ਕੁੜੀ ਲੰਘ ਕੇ ਜਾ ਰਹੀ ਇੱਕ, ਸਿਮੋ ਨੇ ਹਾਫ ਜੈਕਟ ਪਾਈ ਤੇ ਆਹ ਵੀ ਨਹੀਂ ਪਾਈ ਸਿਰ ਤੇ ਕੈਪ ਕੁਛ ਨਹੀਂ ਪਾਇਆ। ਤੇ ਇੱਕ ਕੁੜੀ ਉਹਦੀ ਸਹੇਲੀ ਹੋਈ ਨਾਲ, ਉਹ ਇਧਰੋਂ ਆ ਰਹੀ ਸੀ, ਉਧਰੋਂ ਆ ਰਹੀ ਸੀ। ਉਹ ਉਹਨੂੰ ਕਹਿੰਦੀ, ਹਾਏ ਹਾਏ ਨੀ ਤੈਨੂੰ ਠੰਡ ਨਹੀਂ ਲੱਗਣ ਦੀ, ਤੂੰ ਕੁਛ ਵੀ ਨਹੀਂ ਪਾਇਆ। ਉਹ ਕਹਿੰਦੀ, ਨਾ ਮੈਨੂੰ ਠੰਡ ਤੇ ਬਹੁਤ ਲੱਗਣ ਦੀ। ਫਿਰ ਕਹਿੰਦੀ ਕੁਛ ਪਾ ਕੇ ਆਉਂਦੀ। ਮਤਲਬ ਫੈਸ਼ਨ ਕਹਿ ਸਕਦੇ ਆਪਾਂ ਇਹਨੂੰ।
ਮੈਨੂੰ ਕੋਈ ਫੈਸ਼ਨ ਨਹੀਂ, ਮੈਂ ਤਾਂ ਮੈਂ ਕਹਿੰਦੇ ਮੈਂ ਤਾਂ ਰਜਾਈ ਚੱਕ ਕੇ ਚੱਲ ਜਾਵਾਂ।
ਹਾਂ, ਇਹ ਗੱਲ ਹੈਗੀ ਵੀ ਸਿਮਰਨ ਸਾਡੀ ਇਹੋ ਜਿਹੀ, ਇਹਨੇ ਚੰਗੀ ਟੋਪੀ ਟੋਪੀ ਕੱਸ ਕੇ ਐਨ ਪੂਰੇ ਟੈਨ ਸੈਨ ਹੋ ਕੇ ਜਾਣਾ।
ਸਿਮਰਨ ਦੀ ਭੈਣ ਵੀ ਇਹੋ ਜਿਹੀ ਹੈ।
ਭੈਣ ਸਿਮਰਨ ਦੀ ਤਾਂ ਉਹੀ ਹੈ ਬਸ।
ਦੇਖਿਆ, ਦੇਖੋ ਗਾਇਸ, ਮੈਂ ਅੱਜ ਤੁਹਾਨੂੰ ਸੱਚਾਈ ਦੱਸਦੀ ਹਾਂ। ਦੀਦੀ ਤੇ ਮੰਮਾ ਮਿਲ ਕੇ ਮੇਰੀ ਇੰਨੀ ਬੇਇੱਜ਼ਤੀ ਕਰਦੇ ਨੇ, ਫਿਰ ਇਕੱਠੇ ਹੱਸਦੇ ਨੇ।
ਲੈ, ਅਸੀਂ ਕੁਛ ਕਿਹਾ ਤੈਨੂੰ?
ਕੋਈ ਗੱਲ ਹੁੰਦੀ ਹੈ ਇਹ? ਹੁਣੀ ਤਾਂ ਕਹਿ ਦਮਨ ਦੀ ਭੈਣ ਹੋਈ ਹੈ।
ਦਮਨ ਦੀ ਭੈਣ ਨਹੀਂ ਫੈਸ਼ਨ, ਦਮਨ ਦੀ ਭੈਣ ਬਹੁਤ ਫੈਸ਼ਨ ਮਾਰਦੀ, ਖੁੱਲੀਆਂ ਖੁੱਲੀਆਂ ਪੈਂਟਾਂ ਪਾ ਕੇ ਨਾ ਐਂ ਤੁਰਦੀ ਫਿਰ ਐਂ।
ਬੋਰੀਆਂ ਪਾ ਪਾ।
ਯਾਰ ਆ ਨਹੀਂ ਬੋਲਣਾ ਵਲੌਗ ਚ ਪਲੀਜ਼ ਯਾਰ, ਇਹ ਜ਼ਿਆਦਾ ਹੋ ਗਿਆ।
ਨਹੀਂ,
ਦਮੂ, ਲਾਲ ਮਿਰਚ ਲੈ ਕੇ ਆਈ ਫਰਿੱਜ ਤੋਂ।
ਹਰੀ ਨਹੀਂ ਪਾਈ?
ਨਹੀਂ ਮੰਮਾ, ਦੇਖਿਓ ਲੂਣ ਕਿੰਨਾ ਲੂਣ।
ਹਰੀ ਲੂਣ ਪਾ, ਹੋਰ ਪਾ, ਜ਼ਿਆਦਾ ਹੀ ਨਾ ਕਰ ਲਈ। ਅੱਛਾ, ਫੋਕਾ ਖਾਣਾ ਪਕੜਾ, ਰੋਟੀ ਨਾ ਖਾਣਾ। ਬਸ ਬਸ, ਬਹੁਤ ਹੈ। ਲਾਲ ਮਿਰਚ ਪਾਊਡਰ ਫ੍ਰਿਜ 'ਚ ਪਿਆ।
ਮੈਨੂੰ ਫਰਿੱਜ ਲੈ ਕੇ ਆਈ ਲਾਲ ਮਿਰਚ ਪਾਊਡਰ।
ਲਾਲ ਮਿਰਚ ਪਾਊਡਰ ਚਾਹੀਦਾ ਦੀਦੀ?
ਹਾਂ ਹਾਂ ਹਾਂ।
ਗਾਇਸ, ਲਾਲ ਮਿਰਚ ਪਾਊਡਰ ਲੈਣੇ ਆ ਆਪਾਂ। ਲਾਲ ਮਿਰਚ ਪਾਊਡਰ ਮਿਲ ਗਿਆ। ਦੀਦੀ ਵਰਗਾ। ਲੋ ਦੀਦੀ, ਮੈਂ ਦੀਦੀ ਲਿਆਂਦੀ। ਫਿਰ ਸਮਾਨ ਦੀ ਹੋ ਰਹੀ।
ਲਓ ਜੀ, ਆਪਾਂ ਗਾਜਰਾਂ ਨੂੰ ਭੁੰਨ ਲੈਨੇ ਆ ਦੇਸੀ ਘੀ ਮੈਂ।
ਆਪਾਂ ਇੱਥੇ ਕੜਛੀ ਹਿਲਾ ਦੇਣਾ।
ਲੋ ਜੀ, ਇੱਧਰ ਸਾਡਾ ਸਾਬੂਦਾਣੇ ਦੀ ਖਿਚੜੀ ਰੈਡੀ ਹੋ ਗਈ। ਆਲੂ ਨਹੀਂ ਪਾਏ? ਉਹ ਮੈਂ ਕਿਤੇ ਆਲੂ ਰਹਿ ਗਏ।
ਪਾਣੀ ਹੈ।
ਦਮੂ, ਇੱਕਦਮ ਨਾ ਮਾਰੀ, ਚਲ ਰੁਕ ਜਾ।
ਉਹ ਟੁੱਟ ਜਾਂਦੇ ਨੇ ਦਮਨ, ਸੌਫਟ ਹੁੰਦੇ ਨੇ ਇਹ।
ਫੜ, ਮੈਂ ਨਹੀਂ ਮਾਰਦੀ, ਮੈਂ ਤਾਂ ਰੁੱਸ ਗਈ।
ਐਂ ਲੱਗਦਾ ਜਿਵੇਂ ਉਹ ਨਹੀਂ ਹੁੰਦੀ, ਜਿਵੇਂ ਰੇਹ ਹੁੰਦੀ ਹੈ ਨਾ।
ਹਾਂ, ਉਹੀ ਮੈਂ ਕਹਿਣ ਲੱਗੀ ਸੀ, ਮੈਂ ਕਿਹਾ ਪਤਾ ਨਹੀਂ ਕਿਸ ਦੇ ਵਰਗੀ ਲੱਗਦੀ ਹੈ ਇਹ।
ਖਾਦ ਵਰਗੀ, ਰੇਹ ਵਰਗੀ।
ਖਾਦ ਵਰਗੀ। ਇਹ ਦੇਖੋ ਗਾਇਸ, ਹਮਾਰਾ ਗਾਜਰ ਦਾ
ਸਾਡਾ ਐਕਸਪਰਟ ਬੰਦਾ ਸਾਬੂਦਾਣੇ 'ਚ। ਇੱਧਰ ਦਮਨ ਲੱਗੀ ਹੋਈ ਹੈ ਗਾਜਰ ਦਾ ਖੀਰ ਬਣਾਉਣ, ਗਾਜਰ ਦੀ ਖੀਰ ਬਣਾਉਣ। ਚਲੋ ਜੀ,
ਕਿੱਡੇ ਵੱਡੇ ਆਲੂ ਦੀਦੀ।
ਮੇਰੀਆਂ ਪਿਆਰੀਆਂ ਪਿਆਰੀਆਂ ਬੱਚੀਆਂ ਕੰਮ ਕਰ ਰਹੀਆਂ ਨੇ। ਕਿਚਨ ਸੰਭਾਲਿਆ ਹੋਇਆ ਮੇਰੀਆਂ ਪਿਆਰੀਆਂ ਬੱਚੀਆਂ ਨੇ, ਕਿਚਨ ਸੰਭਾਲਿਆ ਬੜਾ ਬਖੂਬੀ ਸੰਭਾਲਿਆ ਹੋਇਆ ਆਪਣੀ ਜ਼ਿੰਮੇਵਾਰੀ।
ਪਾਕਿਸਤਾਨੀ ਬੋਲਦੇ ਨੇ ਐਵੇਂ।
ਉਰਦੂ ਉਰਦੂ ਬੋਲ ਰਹੇ ਹਾਂ।
ਉਰਦੂ ਹਿੰਦੀ ਟਾਈਪ ਹੁੰਦੀ ਹੈ ਉਹ ਵੀ।
ਆਹੋ।
ਸਾਰੇ ਕੰਮਾਂ ਤੇ ਧਿਆਨ ਰੱਖਿਆ ਜਾ ਰਿਹਾ, ਨਾਲ ਦੀ ਨਾਲ ਪਤੀਲੇ ਵੀ ਸਾਫ਼ ਹੋ ਰਹੇ ਨੇ, ਸਾਰੇ ਕੰਮ ਹੋ ਰਹੇ ਨੇ। ਦਮਨ ਦੀਦੀ ਦੇ ਪੂਰੇ ਕਹਿਣੇ 'ਚ ਹੈ।
ਵੀਡੀਓ ਕਰਕੇ ਕਹਿਣੀ ਚਾਹੀਦੀ।